ਆंदी ਫੈਸਲਾ ਹੈ ਉਹ ਉਹਨਾਂ ਨੇ ਅਸਤੀਫਾ ਦਿੱਤਾ ਜਾਂ ਨਹੀਂ ਦਿੱਤਾ ਜਾਂ ਕਿਹੜੀ ਪਾਰਟੀ ਤੋਂ ਉਹਨਾਂ ਨੇ ਜਾਣਾ ਹੈ ਲੇਕਿਨ ਜਿਹੜੀਆਂ ਗੱਲਾਂ ਢਿੱਲੋ ਸਾਹਿਬ ਨੇ ਕੀਤੀਆਂ ਇੱਕ ਅੱਧੀ ਗੱਲ ਇਹ ਵੀ ਕਹੀ ਹੈ ਕਿ ਆਪਸ ਵਿੱਚ ਪਰਿਵਾਰ ਇਕੱਠਾ ਹੈ ਸੋ ਮੈਂ ਤਾਂ ਇਸ ਗੱਲ ਨੂੰ 2022 ਦੇ ਚੋਣਾਂ 'ਚ ਕਹੀ ਸੀ ਇਹ ਗੱਲ ਕਿ ਮਨਪ੍ਰੀਤ ਬਾਦਲ ਤੇ ਸੁਖਬੀਰ ਸਿੰਘ ਬਾਦਲ ਇਕੱਠੇ ਹੈ ਔਰ ਮਨਪ੍ਰੀਤ ਬਾਦਲ ਨੇ ਜਿਲ੍ਹਾ ਵਿਧਾਨ ਸਭਾ ਚੋਣਾਂ ਸੀ 2022 ਦੇ ਬਹੁਤ ਸਾਰੇ ਸਰਪੰਚ ਜਿਹੜੇ ਉਹਦੇ ਨਾਲ ਤਾਲੁਕਾਤ ਰੱਖਦੇ ਸਨ ਸਾਬਕਾ ਸਰਪੰਚ ਪ੍ਰੋਜਨਾ ਇੱਥੇ ਰਾਤ ਨੂੰ ਮਨਪ੍ਰੀਤ ਸਿੰਘ ਬਾਦਲ ਆਉਂਦਾ ਸੀਗਾ ਤੇ ਉਹਨੇ ਅਕਾਲੀ ਦਲ ਦੀ ਡਿੰਪੀ ਢਿਲੋਂ ਜੀ ਦੀ ਮਦਦ ਕਰਾਈ ਇਹ ਸਾਰੇ ਗਿੱਦੜਵਾ ਸ਼ਹਿਰ ਨੂੰ ਤੇ ਸਾਰੇ ਇਲਾਕੇ ਦੇ ਨਿਵਾਸੀਆਂ ਨੂੰ ਪੱਗ ਇਹ ਕੋਈ ਨਵਾਂ ਤਾਂ ਹੈ ਨਹੀਂ ਕਿ ਰਲੇਵੇ ਪਰ ਉਹਨੂੰ ਪਾਰਟੀ ਛੱਡਣ ਦਾ ਜਿਹੜਾ ਫੈਸਲਾ ਹੈ ਆਦਮੀਆਂ ਢਿੱਲੋਂ ਸਾਹਿਬ ਦਾ ਉਹ ਉਹਨਾਂ ਦੀ ਆਪਦੀ ਮਾਨਸਿਕਤਾ ਹੈ ਕਿ ਉਹਨਾਂ ਨੇ ਕਿਦੋਂ ਪਾਰਟੀ ਛੱਡਣੀ ਉਹਨਾਂ ਨੇ ਰਹਿਣਾ ਹੈ ਜਾਂ ਨਹੀਂ ਰਹਿਣਾ ਪਰ ਮੁਕੰਮਲ ਤੌਰ ਤੇ ਮੈਂ ਸਮਝਦਾ ਕਿ ਜਿਹੜੇ ਅਕਾਲੀ ਦਲ ਦੇ ਹਾਲਾਤ ਹੈ ਉਹ ਤਾਂ ਪਹਿਲਾਂ ਹੀ ਬਹੁਤ ਗੰਭੀਰ ਸੀ ਹੋਰ ਗੰਭੀਰ ਹੋ ਗਏ ਔਰ ਆਮ ਆਦਮੀ ਪਾਰਟੀ ਦੇ ਵੀ ਹੋਰ ਗੰਭੀਰ ਹੋ ਗਿਆ ਕਿ ਜਿੰਨਾ ਲੋਗਾ ਨੇ ਅਲਟੀਮੇਟਲੀ ਇਸ ਪਾਰਟੀ ਨੂੰ ਖੜਾ ਕੀਤਾ ਮੈਨੂੰ ਪਤਾ ਹੈ ਕੀ ਇੱਕ ਵਾਰੀ ਇਥੇ ਬੈਲਟ ਬਾਕਸ ਤੇ ਲਿਆਂਦਾ ਗਿਆ ਸੀ ਕਿ ਦਰਵਾਜ਼ੇ ਮੀਟਿੰਗ ਟੂਨ ਹੁੰਦੇ ਆਗੇ ਜਿਹੜਾ ਸਾਡਾ ਵਲੰਟੀਅਰ ਦਾ ਬੈਲਟ ਬਾਕਸ ਤੇ ਜਾਦੇ ਵੋਟਾਂ ਪਈਆਂ ਫਿਰ ਆਮ ਵਿਅਕਤੀ ਦੀ ਗੱਲ ਕਰਦੇ ਸੀ ਕਿ ਅਸੀਂ ਆਮ ਲੋਕਾਂ ਨੂੰ ਅੱਗੇ ਲੈ ਕੇ ਆਉਂਦੇ ਅੱਜ ਆਮ ਆਦਮੀ ਪਾਰਟੀ ਸਾਰੇ ਖਾਸ ਲੋਕਾਂ ਨੂੰ ਚਾਹੇ ਉਹ ਅਕਾਲੀ ਦਲ ਦੇ ਲੋਕ ਸੀਗੇ ਚਾਹੇ ਉਹ ਕਾਂਗਰਸ ਦੇ ਲੋਕ ਸੀ ਉਹਨਾਂ ਨੂੰ ਅੱਗੇ ਲੈ ਕੇ ਆ ਰਹੀ ਹੈ ਕਿਉਂਕਿ ਸਾਰੇ ਵਲੰਟੀਅਰ ਤਾਂ ਭੁੱਲ ਗਏ ਨੇ ਜਿਨ੍ਹਾਂ ਲੋਕਾਂ ਨੇ ਕੰਮ ਕੀਤਾ ਹੁਣ ਉਹ ਜਿਹੜੇ 3-4 ਵਿਚਾਰੇ ਤੁਰੇ ਫਿਰਦੇ ਆ ਇੰਨਾ ਚਾਰਾ ਨੇ ਹੋਰ ਵੱਡੇ ਵੱਡੇ ਫੋਟੋਆਂ ਲਾਈਆਂ ਪੋਸਟਰਸ ਲਾਈਏ ਪਤਾ ਨਹੀਂ ਉਹਨਾਂ ਦਾ ਕੀ ਬਣੂਗਾ ਕੀ ਹੋਊਗਾ ਉਹਨਾਂ ਦੇ ਨਾਲ ਸੋ ਫੈਸਲਾ ਮੈਨੂੰ ਕੋਈ ਇਤਰਾਜ਼ ਨਹੀਂ ਕੌਣ ਕਿੱਧਰ ਜਾਂਦਾ ਕੌਣ ਨਹੀਂ ਜਾਂਦਾ ਲੇਕਿਨ ਜਦੋਂ ਤੁਸੀਂ ਪਾਰਟੀਆਂ ਐਥਿਕਸ ਛੱਡ ਦਿੰਦੀਆਂ ਆਪ ਤੇ ਕੀ ਸਿਧਾਂਤ ਛੱਡ ਦਿੰਦੀਆਂ ਉਦੋਂ ਪਾਰਟੀਆਂ ਡੁੱਬ ਜਾਇਆ ਕਰਨੀਆਂ ਹਾਂ ਸ਼ਾਰਟ ਟਰਮ ਪਾਰਟੀਆਂ ਜਾਂ ਬੰਦੇ ਸਿਧਾਂਤ ਛੱਡਦੇ ਆ ਸ਼ਾਰਟ ਟਰਮ ਫਾਇਦੇ ਹੋ ਜਾਂਦੇ ਆ ਕਿ ਸਾਲ ਅੱਸੇ ਕੋਈ ਫਾਇਦਾ ਹੋ ਜੂਗਾ ਡੇਢ ਸਾਲ ਅੱਸੇ ਫਾਇਦਾ ਹੋਊਗਾ ਲੇਕਿਨ ਲੰਮੇ ਚਿਰ ਅਸੇ ਜਿਹੜੇ ਲੋਕ ਪਾਰਟੀਆਂ ਬਦਲ ਜਾਂਦੇ ਆ ਪਾਰਟੀਆਂ ਛੱਡ ਜਾਂਦੇ ਆ ਦੂਜੀਆਂ ਪਾਰਟੀਆਂ ਚ ਆ ਕੇ ਆਪ ਦੀਆਂ ਪਾਰਟੀਆਂ ਦੇ ਉੱਤੇ ਥੋਪੇ ਜਾਂਦੇ ਆ ਤੁਸੀਂ ਦੇਖੋ ਮੰਤਰੀਕਵਾਦ ਨੂੰ ਇਸ ਪਾਰਟੀ ਚਲੇ ਆ ਕੇ ਫైనాన్స్ ਮਨਿਸਟਰ ਬਣਾਤਾ ਸੀ ਫైనాన్స్ ਮਨਿਸਟਰ ਸਾਰੇ ਕਾਂਗਰਸੀ ਵਿਚਾਰੇ ਇਗਨੋਰ ਹੋਏ ਤੇ ਉਸ ਵਿਅਕਤੀ ਦਾ ਕੀ ਹਾਲ ਹੋਇਆ ਸੋ ਆਪੇ ਜਿਹੜੇ ਵਫਾਦਾਰ ਸਿਪਾਹੀਆਂ ਨੂੰ ਚਾਹੇ ਉਹ ਕੋਈ ਪਾਰਟੀ ਆਮ ਆਦਮੀ ਪਾਰਟੀ ਹੈ ਚਾਹੇ ਉਹ ਕਾਲੀ ਦਲ ਹੈ ਚਾਹੇ ਉਹ ਕਾਂਗਰਸ ਹੈ ਉਹਨਾਂ ਨੂੰ ਨਹੀਂ ਦੇਖੀ ਨਹੀਂ ਕਰਨੀ ਚਾਹੀਦੀ ਔਰ ਜਦੋਂ ਤੁਸੀਂ ਅੰਦੇ ਕੀ ਕਰਦੇ ਹੋ ਬੀਜੇਪੀ ਨੂੰ 26 ਸਾਲਾਂ ਚ ਪਹਿਲੀ ਵਾਰੀ ਹੋਇਆ ਕਿ ਇੱਕ ਸੀਟ ਵੀ ਨਹੀਂ ਆਈ ਇਹ ਕਿਉਂ ਹੋਇਆ ਕਿਉਂ ਬੀਜੇਪੀ ਨੂੰ ਸਾਰੀ ਨੂੰ ਪਾਸੇ ਨਾਰੀ ਕਰਤਾ ਤੇ ਜਾਖੜ ਸਾਹਿਬ ਨੂੰ ਉਰਾ ਪ੍ਰਧਾਨ ਬਣਾ ਜਿਨ੍ਹਾਂ ਲੋਕਾਂ ਨੇ ਬੀਜੇਪੀ ਨੂੰ ਮਾੜੇ ਸਮੇਂ 'ਚ ਖੜਾ ਕੀਤਾ ਸੀ ਉਹ ਸਾਰੇ ਨੁਕਰੇ ਲਾ ਕੇ ਤੇ ਉਹ ਨੁਕਰੇ ਲਾ ਕੇ 26 ਸਾਲਾਂ ਬਾਅਦ ਇੱਕ ਸੀਟ ਨਹੀਂ ਹੈ ਹੁਣ ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਵਰਕਰ ਸਾਥੀ ਬੰਦੇ ਪਿੰਦੇ ਜਿਹੜੇ ਕੋਈ ਕਾਂਗਰਸ ਸੀ ਜੋ ਦੇ ਕਾਲੀਆਂ ਸੀ ਉਹ ਸਾਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਗਏ ਨਾ ਪਹਿਲਾਂ ਤਾਂ ਦੋਈ ਪਾਰਟੀਆਂ ਸੀ ਹੁਣ ਉਹਨਾਂ ਦਾ ਮੁਖੀ ਇੱਕ ਕਾਲੀ ਦਲ ਦਾ ਵਿਅਕਤੀ ਬਣਾ ਦੇਉਗੇ ਸੋ ਜਦੋਂ ਇਹੋ ਜਿਹੇ ਫੈਸਲੇ ਹੁੰਦੇ ਆ ਉਦੋਂ ਫਿਰ ਪਾਰਟੀਆਂ ਮਰ ਜਾਂਦੀਆਂ ਆਮ ਆਦਮੀ ਪਾਰਟੀ ਦਾ ਗਰਾਫ ਥੱਲੇ ਕਿਉਂ ਆਇਆ ਤਿੰਨ ਸੀਟਾਂ ਜਿੱਤੀਆਂ 13 ਸੀਟਾਂ ਚ ਬਾਈ ਇਲੈਕਸ਼ਨ ਮਾੜਾ ਮੂਟਾ ਉੱਚਾ ਥੱਲੇ ਸਰ ਜਿਹੜਾ ਜਿੰਮੇ ਤੋਂ ਉਹਨੂੰ ਕਿਸ ਤਰ੍ਹਾਂ ਦੇਖਦੇ ਪਏ ਹੋ ਕਿਸ ਨੇ ਮੁਕਾਬਲਾ ਦੇਖਦੇ ਪਏ ਹੋ ਜੇ ਤਾਂ ਯਾਰ ਮੈਂ ਹੁਣ ਫਿਰ ਮਾਨ ਸਾਹਿਬਾਂ ਨੂੰ ਗੱਲ ਥੋੜੀ ਕਰਨੀ ਚਾਹੁੰਦਾ ਮਾਨ ਸਾਹਿਬ ਤਾਂ 13 0 ਕਹਿ ਦਿੰਦੇ ਸੀ ਮੈਂ ਯਾਰ ਇਹ ਜਦੋਂ ਮੁਕਾਬਲਾ ਪੱਕਾ ਉਹਦੋਂ ਪਤਾ ਲੱਗੇ ਹੁਣ ਕੱਲ ਪਹਿਲਾਂ ਸੁਬੀਰ ਜੀ ਕਿਹੜੇ ਕੱਢ ਰਹੇ ਸੀ ਡਿੰਪੀ ਢਿੱਲੋਂ ਜੀ ਕੱਢ ਰਹੇ ਸੀ ਪਿੰਨਾ ਚ ਤੇ ਕੱਲ੍ਹ ਦੇ ਪਾਸਾ ਮੁੱਦਾ ਵਿੱਚ ਇਹ ਤਾਂ ਦਿਨ ਦਿਨ ਦੀ ਸਥਿਤੀ ਹੁੰਦੀ ਹੈ ਪਰ ਮੈਨੂੰ ਲੱਗਦਾ ਕਿ ਕਾਂਗਰਸ ਦੀ ਸਥਿਤੀ ਪਰ ਕਿਦਰ ਬਾਦੇ ਲੋਕ ਬੜੇ ਜਾਗੂ ਲੋਕ ਹੈ ਉਹ ਇੱਕ ਫੈਸਲਾ ਕੋਈ ਫਤਵਾ ਦੇਣਗੇ ਔਰ ਇਹੋ ਜਿਹੇ ਲੋਕਾਂ ਦੇ ਔਰ ਸਰਕਾਰਾਂ ਦਾ ਮੂੰਹ ਮੋਟ ਜਵਾਬ ਦੇਣਗੇ ਜੋ ਮਰਜੀ ਇਹ ਚਾਹੇ ਕਰ ਲੈ ਉਹਨੇ ਤਾਂ ਵਧਾਈਆਂ ਹੈ ਮਾਨ ਸਾਹਿਬ ਬਾਦੂ ਚਤੀਆਂ ਕਰਾਈ ਜਾਂਦੇ ਕੱਲ ਕਿਸੇ ਦਾ ਚੁਟਕਲਾ ਜ ਆਇਆ ਸੀ ਕਹਿੰਦੇ ਜੇ ਜਨਵਰੀ ਚ ਵੋਟਾਂ ਆ ਜਾਂਦੀਆਂ ਤਾਂ ਜਨਵਰੀ ਚ ਧੀਆਂ ਕਰਾ ਦਿੰਦੇ ਤੇ ਜੇ ਮਾਰਚ ਚ ਆ ਜਾਂਦੀਆਂ ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈ ਲਈ ਕੋਈ ਇੰਨਾ ਡਰਾਮਿਆਂ ਦਾ ਫਾਇਦਾ ਨਹੀਂ ਸੁਬੀਰ ਬਾਦਲ 1999 ਚ ਆਇਆ ਸੀ ਗੱਡੜਵਾ ਤੇ 1999 ਜਦੋਂ ਜਗਮੀਦ ਪ੍ਰਾਰਣ ਚੋਣਾਂ ਲੜਿਆ ਉਸ ਤੋਂ ਬਾਅਦ ਹੁਣ ਆਏ ਦੀ ਸੁਬੀਰ ਬਾਦਲ ਸੋ ਕੰਮ ਫੱਪੇ ਹੋ ਜਾਣਾ ਹੈ ਕਾਂਗਰਸ ਪਾਰਟੀ ਚੋਣ ਬਾਬੇ ਦੀ ਕਿਰਪਾ ਨਾਲ ਜਿੱਤ ਸਕਦੀ ਹੈ ਸਾਨੂੰ ਸਾਰੇ ਬੰਦੇ ਨੂੰ ਇਕੱਠੇ ਲੈ ਕੇ ਚੱਲਣ ਦੀ